ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੀ ਯੂਨੀਵਰਸਿਟੀ, ਇੱਥੇ ਕਿਸਾਨ ਮੇਲਾ ਚੱਲ ਰਿਹਾ, ਛੱਬੀ ਤੇ ਸਤਾਈ ਤਰੀਕ ਦੋ ਦਿਨ ਚੱਲਣਾ। ਅੱਜ ਤਿਆਰੀਆਂ ਚੱਲ ਰਹੀਆਂ ਪੱਚੀ ਤਰੀਕ ਨੂੰ। ਤੇ ਇੱਥੇ ਪਸ਼ੂ ਆਉਣੇ ਨੇ ਜੀ ਯੂਨੀਵਰਸਿਟੀ ਦੇ, ਜਿਹੜੇ ਪ੍ਰਦਰਸ਼ਨੀ ਲਈ ਹੋਣਗੇ। ਇਹਨਾਂ ਵਿੱਚ ਮੁਰਾ, ਨੀਲੀ ਰਾਵੀ, ਐਚ ਐਫ, ਜਰਸੀ, ਹਰ ਇੱਕ ਤਰ੍ਹਾਂ ਦਾ ਪਸ਼ੂ, ਜਿਵੇਂ ਮੁਰਗੀਆਂ ਤੇ ਬੱਕਰੀਆਂ, ਸਾਰੀਆਂ ਚੀਜ਼ਾਂ ਉਪਲਬਧ ਹੁੰਦੀਆਂ ਨੇ। ਤੇ ਉਹ ਜਿਹੜੀ ਪ੍ਰਦਰਸ਼ਨੀ ਇਸ ਜਗ੍ਹਾ ਤੇ ਲੱਗਣੀ ਹੈ। ਤੁਸੀਂ ਛੱਬੀ ਸਤਾਈ ਤਰੀਕ ਨੂੰ ਦੋਵੇਂ ਦਿਨ ਪਹੁੰਚ ਕੇ ਮੇਲਾ ਦੇਖ ਸਕਦੇ ਹੋ ਤੇ ਆਪਣੀ ਜਾਣਕਾਰੀ ਵਿੱਚ ਵਾਧਾ ਕਰ ਸਕਦੇ ਹੋ। ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ ਕਿਸਾਨ ਮੇਲਿਆਂ ਦੇ ਵਿੱਚੋਂ। ਤੇ ਆ ਇਹਨਾਂ ਦਾ ਹੈਗਾ ਜੀ ਪੋਲਟਰੀ ਫਾਰਮ ਵਾਲਾ ਮਾਡਲ। ਇਹਦੇ 'ਚ ਆਪਣੀਆਂ ਮੁਰਗੀਆਂ ਵੀ ਸ਼ੋਅ ਕਰਨਗੇ ਜਿਹੜੀਆਂ ਯੂਨੀਵਰਸਿਟੀ ਦੀਆਂ ਨੇ। ਤੇ ਇੱਧਰ ਸਟਾਲਾਂ ਲੱਗਣਗੀਆਂ ਜੀ ਯੂਨੀਵਰਸਿਟੀ ਦੀਆਂ, ਕੁਛ ਡਿਪਾਰਟਮੈਂਟ ਦੀਆਂ, ਕੁਛ ਜਿਹੜੀਆਂ ਸੰਸਥਾਵਾਂ ਯੂਨੀਵਰਸਿਟੀ ਦੇ ਨਾਲ ਜੁੜੀਆਂ ਹੋਈਆਂ, ਉਹਨਾਂ ਦੀਆਂ ਸਟਾਲਾਂ ਹੋਣਗੀਆਂ। ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਤੇ ਮੇਲੇ ਦੇ ਵਿੱਚ ਪਹੁੰਚੋ ਵੱਧ ਤੋਂ ਵੱਧ ਸਿੱਖਣ ਦੇ ਲਈ। ਧੰਨਵਾਦ ਜੀ।